आई कहना चाहना हाथ जोड़ के जे बादल साहब मेरे पिता तो कोई गलती होगी जब मैं इतने हाथ गलती होगी मैं आज झोली पाना वो भी पाल कुछ भी हो। पर कौम कहना अज उस दिन तक कट्ठे हुए हैं जो गुरु साहब ने टूटी गंडी टूटी गंडी, तुटी गंडी। ਅਖੋਲੀ ਆਪਣੀ ਪਾਰਟੀ ਨਾਲ ਜੇ ਤੁਹਾਡੀ ਕੋਈ ਵੀ ਨਰਾਜ਼ਗੀ ਹੈ ਅੱਜ ਗੰਢ ਲਿਓ ਆਪਣਾ ਰਿਸ਼ਤਾ ਦੇਖੋ ਤਾਂ ਬਚਾਂਗੇ ਤਾਂ ਆਪਣੇ ਚਿਹਰੇ ਤੇ ਖੁਸ਼ੀ ਹੋਣਗੇ ਤੇ ਆਏ ਜਿਹੜੇ ਆ ਝਾੜੂ ਵਾਲੇ ਆ ਕਾਂਗਰਸੀ ਆ ਜਿਨ੍ਹਾਂ ਦਾ ਪਛੋਕੜ ਆ ਅਸੀਂ ਤਾਂ ਤੁਹਾਡੇ ਵਾਸਤੇ ਮਰ ਵੀ ਜਾਵਾਂਗੇ ਅਸੀਂ ਸ਼ਹੀਦ ਵੀ ਹੋ ਜਾਵਾਂਗੇ ਜਿਵੇਂ ਵੱਡੇ ਬਾਦਲ ਸਾਹਿਬ ਨੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਤੇ ਪੰਜਾਬ ਦੀ ਤਰੱਕੀ ਵਾਸਤੇ ਤੇ ਪੰਥ ਤੇ ਚੜ੍ਹਦੀ ਕਲਾ ਵਾਸਤੇ ਹਰ ਕੁਰਬਾਨੀ ਦਿੱਤੀ ਉਵੇਂ ਮੈਂ ਉਹਨਾਂ ਦਾ ਬੇਟਾ ਤੁਹਾਨੂੰ ਵਚਨ ਦਿੰਨਾ ਜੋ ਉਸ ਪਵਿੱਤਰ ਧਰਤੀ ਤੇ ਭਾਵੇਂ ਜਾਨ ਵੀ ਜਾਣੀ ਜਾਏ ਭਾਵੇਂ ਜਾਨ ਵੀ ਚਲੀ ਜਾਏ ਪੰਜਾਬ ਦੀ ਖਾਤਰ ਖਾਲਸਾ ਪੰਥ ਦੀ ਖਾਤਰ ਪੰਜਾਬੀਅਤ ਦਾ ਸ਼ਾਂਤੀ ਖਾਤਰ ਪੰਜਾਬ ਦੀ ਤਰੱਕੀ ਖਾਤਰ ਜੋ ਕੁਰਬਾਨੀ ਦੇ ਦੇ ਬਾਦਲ ਪਰਿਵਾਰ ਦਊਗਾ ਉਹਨਾਂ ਦਾ ਬੱਚਾ ਦਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਈ ਕੇ